ਰਹੀ ਹੈ ਔਰ ਮੈਂ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੋਲਦਾ ਨਮਸਕਾਰ ਬੋਲਦਾ ਔਰ ਜੈ ਫਰੀਦ ਹਕ ਫਰੀਦ ਤਨਗੁਰ ਬਾਬਾ ਨਾਮ ਸਰ ਕਿਸਾਨਾਂ ਨੂੰ ਕਿਵੇਂ ਸੰਤੁਸ਼ਟ ਕਰਾਂਗੇ ਕਿਸਾਨ ਲਗਾਤਾਰ ਜਿਹੜੇ ਭਾਰਤੀ ਆਪ ਦਾ ਪਤਾ ਕਿਲਾ ਕੋਡਾ ਨੇ ਪੰਜਾਬ ਦੇ ਵਿੱਚ ਜਿਹਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰ ਆ ਕੋਈ ਨਹੀਂ ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹਾ ਆ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ ਪੰਜਾਬ ਸ਼ਾਂਤ ਰਹਾ ਮੇਰੀ ਹੱਥ ਛੋੜ ਕੇ ਕੋਈ ਬੇਨਤੀ ਹੈ ਕਿ ਆਪਣੀ ਗੱਲ ਜਰੂਰ ਕਰਨ ਕਿਸਾਨ ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ ਵਾਇਲੈਂਟ ਨਾ ਹੋਵੋ ਗੁੱਸੇ ਚ ਨਾ ਹੋਵੋ ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ ਜਨ ਪ੍ਰੇਮ ਕੀਓ ਤਨਹੀਂ ਪ੍ਰਾਪਾਇਓ ਮਹੱਬਤ ਨਾਲ ਬੈਠ ਕੇ ਬਾਤ ਸੰਵਾਦ ਨਾਲ ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਸਕਦੇ ਆ ਗੁੱਸੇ ਕਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ ਗੁਰੂਆਂ ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਇਆ ਜੋ ਉਹਨਾਂ ਨੇ ਫਲਸਫਾ ਦਿੱਤਾ ਉਹਨਾਂ ਨੇ ਤੇ ਸਾਨੂੰ ਪਿਆਰ ਸਿਖਾਇਆ ਸੀ ਤੇ ਸਾਨੂੰ ਪਿਆਰ ਹੀ ਕਰਨਾ ਚਾਹੀਦਾ ਬਾਕੀ ਮਸਲੇ ਜਾਇਜ਼ ਆ ਉਹ ਹੱਲ ਕਰਾਵਾਂਗੇ ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ ਦੋ ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਕਾ ਬੁਲਾਇਆ ਸੀ ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਵਾਲੀ ਮੈਂ ਦੋ ਦਿਨ ਪਹਿਲਾਂ ਨਹੀਂ ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਲਗਾਤਾਰ ਕਰ ਰਿਹਾ ਹਾਂ YouTube YouTube ਚੈੱਕ ਕਰਨ ਕਿਸਾਨ ਜੱਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚੀਗਰੀ ਕੀਤੀ ਹੋਵੇ ਝੋਲੀ ਚੁੱਕ ਬਣਿਆ ਹਵਾ ਤੇ ਮੈਂ ਤੁਹਾਡਾ ਗੁਨਾਹਗਾਰ ਆ ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾਪ ਬਲੰਤ ਤਰੀਕੇ ਨਾਲ ਕਰਦਾ ਰਿਹਾ ਤਾਰਾ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ ਸਾਡੀਆਂ ਬਾਹਵਾਂ ਨੇ ਅਸੀਂ ਸਾਡਾ 9 ਮਾਸ ਦਾ ਰਿਸ਼ਤਾ ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਆ ਖੇਤਾਂ ਚ ਕੰਮ ਆਲੇ ਮਜ਼ਦੂਰ ਕਰਨ ਵਾਲੇ ਤੋਂ ਮੇਰੇ ਆ ਉਹ ਰਿਸ਼ਤੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ ਉਹ ਤੁਸੀਂ ਚੈੱਕ ਕਰ ਲਓ ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ ਫਿਰ ਕੋਸ਼ਸ਼ ਕਰਾਈਆਂ ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ ਜਿਹੜੇ ਸਭ ਤੋਂ ਬૌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਹੈ ਰਾਜੇਵਾਲ ਸਾਹਿਬ ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ ਉਹਨਾਂ ਨਾਲ ਮੈਂ ਗੱਲ ਕਰਾਈ ਸੀ ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ ਜਦੋਂ মিডিਏ ਚ ਸਾਰੇ ਕਿਸਾਨ ਜੱਥੇਬੰਦੀਆਂ ਕਹਿੰਦੇ ਅਫਸਰ ਯਾਰ ਸਾਨੂੰ ਮਿਲਦੇ ਵਜ਼ੀਰ ਨਹੀਂ ਕੋਈ ਮਿਲਦਾ ਮੈਂ ਕਿਹਾ ਵਜ਼ੀਰ ਵੀ ਬੰਦੇ ਆ ਮੈਂ ਲੱਭਦਾ ਮੈਂ ਜਾ ਗਿਆ ਘਰ ਤੋਂ ਅਮਰ ਸਾਹਿਬ ਦੇ ਆਪਣੇ ਫੋਨ ਤੋਂ ਫੋਨ ਮਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ ਪੁੱਛ ਲਿਓ ਫੇ ਉਹਨਾਂ ਦੀ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ ਉਸ ਤੋਂ ਬਾਅਦ ਮੈਂ ਲੱਗਾ ਰਿਆ ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨਮਾਇੰ ਬੇਸ਼ੱਕ ਮੈਂ ਦਿੱਲੀੋਂ ਜਿੱਤਿਆ ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਭ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ ਇਸ ਧਰਤੀ ਦਾ ਫਿਕਰ ਕੀਤਾ ਪਾਣੀਆਂ ਦਾ ਫਿਕਰ ਕੀਤਾ ਜਵਾਨੀ ਦਾ ਫਿਕਰ ਕੀਤਾ ਹਮੇਸ਼ਾ ਮੇਰੇ ਚੈੱਕਤ ਕਰ ਲੋ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰਸੇ ਨਾਲ ਨੰਗਾਈ ਜਾਓ ਨਹੀਂ ਜਿਵੇਂ ਤੁਸੀਂ ਅੱਜ ਗੱਲ ਕਹੀ ਹੈ ਨਾ ਪਹਿਲੇ ਦਿਨ ਜਿੱਤੇ ਰੋਡ ショਅ ਸੀ ਤੂੰ ਦਾ ਜਾਨਣਾ ਨੇ ਇਹ ਗੱਲ ਕਹੀ ਜਾਂਦੇ ਸੀ ਹਸਰਾਜ ਦੇ ਦੋਪਰੋਦ ਨਹੀਂ ਕਰਦੇ ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ ਉਦਾਂ ਉਹ ਸਰੂ ਕਰਦੇ ਉਹ ਠੀਕ ਹੈ ਪਾਲਿਸਿਸ ਦਾ ਵਿਰੋਧ ਕਰੋ ਲੇਕਿਨ ਗੁੱਸੇ 'ਚ ਨਾ ਹੋ ਕਰੋਧ ਨਹੀਂ ਹੋਮੇ ਜਿਹੜੀ ਆ ਨਾ ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ ਪਹਿਲੇ ਹੋਮੇ ਧੀਰਗ ਰੋਗ ਹੈ ਬਾਣੀ ਚ ਕਿਹਾ ਜਿੰਨ ਪ੍ਰੇਮ ਕੀਆ ਤਿੰਨ ਹੀ ਪ੍ਰਾਇ ਇਸ ਗੱਲ ਤੇ ਜ਼ੋਰ ਦਿੱਤਾ ਯਾਰ ਗੱਲ ਸੁਣੋ ਆਪਾਂ ਫੇ ਇਕੱਠੇ ਹੋ ਜਾਾਂਗੇ ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ ਰਹਿਣਾ ਤਾਂ ਇੱਥੇ ਹੀ ਆ ਨਾ ਮੈਂ ਪਿੰਡੂ ਆ ਮੈਂ ਪਿੰਡ ਚ ਹੀ ਰਹਿਣਾ ਮੈਂ ਸਰ ਤੁਹਾਡੀ ਕੇ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਉਹ ਯਾਰ ਪੁਰਾਣੇ ਵੀਡੀਓ ਕੱਟ-ਕੱਟ ਕੇ ਲਾਈ ਜਾਂਦੇ ਕਟਾਸ ਨੂੰ ਛੱਡੋ ਔਰ ਪ੍ਰੈਜ਼ੈਂਟ ਗੱਲ ਕਰੋ ਉਹ ਤੇ ਤੁਹਾਨੂੰ ਪਤਾ ਹੈ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ ਪਿਛਲਾ ਵੀ ਕੱਟ ਦਿੰਦੇ ਆ ਅਗਲਾ ਟਾਰਗੇਟ ਤੇ ਕਰਨਾ ਹੀ ਭਰਾ ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ ਉਹਨਾਂ ਦੀ ਤੇ ਜਾਨ ਨਿਕਲ ਜੂ ਪੈਸੇ ਦੇ ਕੇ ਉਹ ਕਰਾਉਂਦੇ ਐਡਿਟ ਕਰਾਉਂਦੇ ਆ ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ ਮੀਡੀਆ 'ਚ ਵੀ ਉਦਾਂ ਬੋਲਦਾ ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ ਮੈਂ ਦਿੱਲੀੋਂ ਜਿੱਤਿਆ ਸੀ ਮੈਂ ਚਮਚਕੀਰੀ ਕਰਕੇ ਉਹਨੂੰ ਵਜ਼ੀਰ ਨਾ ਬੜਿਆ ਹੁੰਦਾ ਮੈਂ ਕਿ ਨਹੀਂ ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ ਜ਼ਿੰਮੇਦਾਰਾਂ ਦੀ ਗੱਲ ਕਰਨੀ ਆ ਮੇਰਾ ਰਿਸ਼ਤਾ ਮੈਂ ਖੁਦ ਵਾਡੀਆਂ ਕੀਤੀਆਂ ਮੈਂ ਰਿਆ ਮੈਨੂੰ ਪਤਾ ਜਾਇਜ਼ ਮੰਗਾ ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾ ਮੰਨੀਆਂ ਉਦੋਂ ਜਦੋਂ ਅਹਿਸਾਸ ਹੋਇਆ ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵੱਡ ਵੱਡੇ ਸੀਐਮ ਤੱਕ ਸੀਗੇ ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉਥੇ ਸਹੀ ਤਰੀਕੇ ਨਾਲ ਪਛਾਈ ਆ ਅੰਬਾਲੇ ਤੋਂ ਉਹਰੇ ਹੋਰ ਗੱਲਾਂ ਕਰਦੇ ਆ ਅੰਬਾਲਾ ਟੱਪਦੇ ਹੀ ਉਥੇ ਚਮਚਕਿਰੀ ਕਰਨ ਲੱਪੈਂਦੇ ਆ ਮੈਂ ਤਾਂ ਮਰ ਜਾਵਾਂ ਮੈਂ ਆਪਣੇ ਲੋਕਾਂ ਚੋਂ ਦੂਰ ਜਾਵਾਂ ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੈਰਾਫਰੀ ਕਰਾਂ ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ ਬੰਦਾ ਕਿੱਦਾਂ ਚੱਲਿਆ ਕਿੱਥੋਂ ਚੱਲਿਆ ਰੋਜ਼ ਦਾ 15-20 ਲੱਖ ਰੁਪਈਆ ਆਉਂਦਾ ਸੀ ਬੜੇ ਸੋਹਣੇ ਗਾਣੇ ਕੋਨੇ ਵਾਲ ਇਦਾਂ ਹਲਾਏ ਸੀ ਤੇ ਮੈਂ ਨਾ ਵਾਂਗੋ ਕਰਦਾ ਲੋਕੀ ਨੋਟਾਂ ਦੀ ਬਰਸਾਤਾ ਕਰਦੇ ਸੀ ਛੱਡ ਕੇ ਤੁਹਾਨੂੰ ਸੌ ਲੱਗੇ ਮੈਂ ਕਦੇ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ ਯਾਰ ਲੋਕ ਕੀ ਐਕਟ ਵੀ ਕੀ ਜਾਂਦੇ ਗਾਣੇ ਵੀ ਗਾਈ ਜਾਂਦੇ ਸਿਆਸਤ ਵੀ ਕੀ ਜਾਂਦੇ ਤੁਹਾਡੇ ਭਰਾ ਨੇ ਜਿੱਦਣ ਪਹਿਲਾ ਇਲੈਕਸ਼ਨ ਲੜਿਆ ਉਦੋਂ ਐਲਾਨ ਕੀਤਾ ਬਸ ਤਮਾਸ਼ਾ ਬੰਦ ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ ਮੁਫਤ ਗਾਇਆ ਕਰਨਾ ਜਿਹੜੇ ਮੈਨੂੰ ਵੋਟਸ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦਿਦਾ ਬੱਚਿਆਂ ਨੂੰ ਗਾਣੇ ਵੀ ਗਾ ਕੇ ਉਹਨਾਂ ਨੂੰ ਸੂਫੀ ਗਵਾਓ ਕੀਰਤਨ ਕਰਵਾਓ ਲੇਕਿਨ ਮੈਂ ਪੈਸੇ ਲੈ ਕੇ ਉਹ ਖਾੜੇ ਨਹੀਂ ਲੋਣੇ ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ ਮੁੜ ਕੇ ਮੈਂ ਵੜਿਆ ਹੀ ਨਾ ਹਲਕੇ ਚ ਹੁਣ ਦੇਖਿਆ ਨਹੀਂ ਦਿੱਲੀ ਮੈਂ ਜਾਮ ਗਿਆ ਸੀ ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ ਇਸ ਕਰਕੇ ਮੇਰੇ ਤੇ ਯਕੀਨ ਕਰੋ ਮੇਰਾ ਹੱਥ ਜੋੜ ਕੇ ਬਾਤ ਥੋੜੀ ਕਿਸਾਨਾਂ ਨਾਲ ਸਰ ਅੱਜ ਫੜੇ ਬਾਹਰ ਹਾਂਜੀ ਕਿਸਾਨਾਂ ਨਾਲ ਮੈਂ ਹੱਥ ਮਿਲਾ ਕੇ ਫੁੱਲ ਫੁੱਲ ਸੱਟ ਕੇ ਹੋਣਾ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਨਹੀਂ ਮੀਟਿੰਗ ਕਰਨੇ ਚਾਹਣਗੇ ਤਾਂ ਮੈਂ ਕਿਹੜਾ ਕੋਈ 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 ਸੂਬੇਮਾਨੀ ਟੋਪੀ ਰਹੀ ਹੈ ਅਭੀ ਸ਼ੁਭ ਕੇ ਚੱਲ ਤੁਹਾਡੇ ਵੱਲੋਂ ਕੁਝ ਸੁਨੇਹਾ ਭੇਜਿਆ ਗਿਆ ਕਿਨ ਵਾਸਤੇ ਹਾਂਜੀ ਤੁਹਾਡੇ ਵੱਲੋਂ ਕੁਝ ਸੰਦੇਸ਼ ਭੇਜਿਆ ਗਿਆ ਨਹੀਂ ਅਜੇ ਤੱਕ ਤਾਂ ਨਹੀਂ ਆਇਆ ਤੇ ਕੋਈ ਗੱਲ ਨਹੀਂ ਯਾਰ ਜੀ ਜੀ ਮੀਟਿੰਗਾਂ ਦਾ ਇੰਨਾ ਵਿਰੋਧ ਹੋ ਰਿਹਾ ਹੈ ਤੇ ਕਿਸਾਨਾਂ ਨੇ ਕਹਿਤਾ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾਂਗੇ ਪਿੰਡਾਂ ਦੇ ਵਿੱਚ ਤਾਂ ਡਟ ਕੇ ਵਿਰੋਧ ਕਰਾਂਗੇ ਨਹੀਂ ਤੁਸੀਂ ਗੱਲ ਕਮਸ਼ਕਮ ਮੀਡੀਆ ਵਾਲੇ ਤਾਂ ੱਚੀ ਗੱਲ ਤੁਸੀਂ ਸੋਚ ਕੇ ਕਰਿਆ ਕਰੋ ਅਪਡੇਟ ਰੱਖੋ ਆਪਣੇ ਆਪ ਨੂੰ ਰਾਜੇਵਾਲ ਸਾਹਿਬ ਦੀ ਪ੍ਰੈਸ ਕਾਨਫਰੰਸ ਨਹੀਂ ਸੁਣੀ ਰਾਜੇਵਾਲ ਸਾਹਿਬ ਨੇ ਕਿਹਾ ਇਹ ਕਿਸਾਨ ਜਥਿਆਂ ਜਥੇਬੰਦੀਆਂ ਨਾਲ ਸੰਬੰਧਿਤ ਲੋਕੋ ਔਰ ਕਿਸਾਨੋ ਪਿੰਡੋਂ ਉਹਨਾਂ ਨੂੰ ਕੁਛ ਨਾ ਕਹੋ ਹਾਂ ਪਰਚਾ ਲੈ ਲੋ 10-12 ਸਵਾਲ ਇਹ ਜ਼ਰੂਰ ਕਰੋ ਹਰ ਉਮੀਦਵਾਰ ਨੂੰ ਇਦਾਂ ਥੋੜੇ ਅਸੀਂ ਪਿੰਡੂ ਆ ਪਿੰਡਾਂ ਚ ਜਾਣੋਂ ਹਟਦੇ ਆ ਸਾਡਾ ਸਰਦਾ ਪਿੰਡਾਂ ਤਾਂ ਜਾਣਦਾ ਸਾਡੇ ਭਾਈ ਆ ਬੇਅਦਵੀ ਮਾਮਲਿਆਂ ਦੇ ਜਸਟਿਸ ਜੋਰਾ ਸਿੰਘ ਕਮਿਸ਼ਨ ਬਣਿਆ ਸੀ ਉਹ ਉਸ ਤੋਂ ਬਾਅਦ ਆਮਦਮੀ ਪਾਰਟੀ ਸ਼ਾਮਲ ਹੋ ਗਈ ਹੁਣ ਉਹਨਾਂ ਨੇ ਫ੍ਰੀ ਕੋਰਟ ਤੋਂ ਚੋਣ ਲੜਨ ਦਾ ਐਲਾਨ ਕੀਤਾ ਆਮਦਮੀ ਪਾਰਟੀ ਨੂੰ ਛੱਡ ਕੇ ਜਸਟਿਸ ਜੋਰਾ ਸਿੰਘ ਨੇ ਉਸ ਬਾਰੇ ਕਿਵੇਂ ਬੀਤ ਉਹ ਕਿਸੇ ਦੀ ਕੀ ਗੱਲ ਦੱਸਾ ਆਪਣੀ ਨਹੀਂ ਮੁੱਕਦੀ ਉਹਨੂੰ